ਹੁਸ਼ਿਆਰਪੁਰ ਦੇ ਹਲਕਾ ਗੜ੍ਹਸ਼ੰਕਰ ਅਧੀਨ ਆਉਂਦੇ ਪਿੰਡ ਨੂਰਪੁਰ ਜੱਟਾਂ ਵਿਖੇ ਕਾਰ ਅਤੇ ਟੈਂਕਰ ਦੀ ਹੋਈ ਟੱਕਰ ਵਿੱਚ ਕਾਰ ਸਵਾਰ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ 'ਚ ਇੱਕ ਸੱਤ ਸਾਲਾਂ ਦੀ ਬੱਚੀ ਵੀ ਸ਼ਾਮਲ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਤੇ ਕੀ ਲੱਗਦੇ ਸੀ ਤੁਹਾਡੇ?
ਕੀ
ਅਮਰਜੀਤ ਮੇਰਾ ਨਾਂ ਹੈ। ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਮ- ਅਹ ਮ- ਇੱਥੇ ਉਹ ਮਾਣੇਵਾਲ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਦ- ਦ- ਆਪਣੇ ਸਿਵਲ ਹਸਪਤਾਲ ਭੇਜੀਆਂ। ਆਰਸੀ ਗੜਸ਼ੇ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਸਰ, ਕੋਈ ਨਸ਼ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।
ਹੁਸ਼ਿਆਰਪੁਰ ਦੇ ਹਲਕਾ ਗੜ੍ਹਸ਼ੰਕਰ ਅਧੀਨ ਆਉਂਦੇ ਪਿੰਡ ਨੂਰਪੁਰ ਜੱਟਾਂ ਵਿਖੇ ਕਾਰ ਅਤੇ ਟੈਂਕਰ ਦੀ ਹੋਈ ਟੱਕਰ ਵਿੱਚ ਕਾਰ ਸਵਾਰ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ 'ਚ ਇੱਕ ਸੱਤ ਸਾਲਾਂ ਦੀ ਬੱਚੀ ਵੀ ਸ਼ਾਮਲ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਤੇ ਕੀ ਲੱਗਦੇ ਸੀ ਤੁਹਾਡੇ?
ਕੀ
ਅਮਰਜੀਤ ਮੇਰਾ ਨਾਂ ਹੈ। ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਮ- ਅਹ ਮ- ਇੱਥੇ ਉਹ ਮਾਣੇਵਾਲ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਦ- ਦ- ਆਪਣੇ ਸਿਵਲ ਹਸਪਤਾਲ ਭੇਜੀਆਂ। ਆਰਸੀ ਗੜਸ਼ੇ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਸਰ, ਕੋਈ ਨਸ਼ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।